ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Shabad Kirtan Vibes ਤੇ। ਸੰਗਤ ਜੀ, ਸ਼ਬਦ ਕਰਾਂਗੇ ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ, ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਇਹ ਪਾਵਨ ਪਵਿੱਤਰ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 969 ਤੇ ਰਾਗ ਰਾਮਕਲੀ ਵਿੱਚ ਦਰਜ ਹੈ। ਸਾਧ ਸੰਗਤ ਜੀ, ਬਹੁਤ ਹੀ ਪਿਆਰਾ ਸ਼ਬਦ ਹੈ, ਬਹੁਤ ਪਿਆਰੀ ਤਰਜ਼ ਹੈ, ਬਹੁਤ ਹੀ ਸਿੰਪਲ ਟਿਊਨ ਹੈ। ਸੋ ਇਸ ਤਰਜ਼ ਤੇ ਮੋਸਟਲੀ ਇਹ ਜਿਹੜੀ ਸਕੇਲ ਮੈਂ ਯੂਜ਼ ਕੀਤੀ ਹੈ, ਕਾਲੀ ਇੱਕ ਤੋਂ ਸ਼ੁਰੂ ਕਰਾਂਗੇ ਆਪਾਂ ਸ਼ਬਦ। ਇਹ Common Scale ਹੈ। ਮੇਰੀ ਭੈਣਾਂ ਅਤੇ ਵੀਰ ਅਤੇ ਬਜ਼ੁਰਗ ਔਰ ਬੱਚੇ, ਸਾਰੇ ਹੀ ਏਜ ਗਰੁੱਪ ਦੇ ਜਿਹੜੇ ਮੈਂਬਰਸ ਨੇ, ਉਹ ਸਾਰੇ ਹੀ ਇਸ ਸਕੇਲ ਤੇ ਆਸਾਨੀ ਨਾਲ ਗਾਇਨ ਕਰ ਸਕਦੇ ਨੇ ਸ਼ਬਦ ਨੂੰ। ਸੋ ਪਿਆਰੀ ਸਾਧ ਸੰਗਤ ਜੀ, ਬੜੀ ਹੀ ਪਿਆਰੀ ਤਰਜ਼ ਔਰ ਸੌਖੀ ਤਰਜ਼ ਤੇ ਬਹੁਤ ਹੀ ਪਿਆਰਾ ਸ਼ਬਦ ਅਸੀਂ ਗਾਇਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਜੀ ਨੂੰ ਸਥਾਈ ਗਾ ਕੇ ਸੁਣਾਉਂਦੇ ਹਾਂ ਸੁਰਾਂ ਨਾਲ, ਉਸ ਉਪਰੰਤ ਅੰਤਰਾ, ਉਸ ਉਪਰੰਤ ਤਬਲੇ ਦੇ ਨਾਲ ਸਾਰਾ ਸ਼ਬਦ ਆਪ ਜੀ ਨੂੰ ਦਾਸ ਗਾਇਨ ਕਰਕੇ ਸੁਣਾਏਗਾ ਜੀ। ਆਓ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਇਸ ਸ਼ਬਦ ਦਾ ਸਥਾਈ। ਕਾਲੀ ਇੱਕ ਇਸ ਨੂੰ ਕਹਿੰਦੇ ਹਾਂ ਸੰਗਤ ਜੀ, ਕਾਲੀ ਇੱਕ। ਸੋ ਕਾਲੀ ਇੱਕ ਨੂੰ ਸਾ ਲੈ ਕੇ ਆਪ ਜੀ ਨੇ ਚੱਲਣਾ ਹੈ। ਸੋ ਇੱਥੋਂ ਆਪਾਂ ਸ਼ੁਰੂ ਕਰਾਂਗੇ। ਆ ਸਾ ਰੇ ਗਾ ਮਾ ਪਾ, ਪਾ ਤੋਂ ਸ਼ੁਰੂ ਕਰਾਂਗੇ, ਪਾ ਸੁਰ ਤੋਂ। ਠੀਕ ਹੈ ਜੀ, ਆਓ ਦੇਖਦੇ ਹਾਂ ਕਿੱਦਾਂ ਗਾਇਨ ਕਰਨਾ ਹੈ ਸਥਾਈ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ। ਇੱਕ ਵਾਰੀ ਫਿਰ ਦੇਖਣਾ। ਨਾ ਤੁਮ ਡੋਲੋ, ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ।
ਨਾ ਤੁਮ ਡੋਲਹੁ ਨਾ ਹਮ ਗਿਰਤੇ ਰਖ ਲੀਨੀ ਹਰਿ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਤੂੰ ਮੇਰੋ, ਤੂੰ ਮੇਰੋ, ਤੂੰ ਮੇਰੋ ਮੇਰ ਪਰਬਤ ਸੁਆਮੀ, ਸੁਆਮੀ ਓਟ ਗਹੀ, ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ ਸੁਰਾਂ ਨੂੰ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ ਰਖ ਲੀਨੀ ਹਰਿ ਮੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ ਰਖ ਲੀਨੀ ਹਰਿ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਠੀਕ ਹੈ ਜੀ ਸਾਧ ਸੰਗਤ ਜੀ, ਬੜੀ ਹੀ ਪਿਆਰੀ ਤਰਜ਼, ਬਹੁਤ ਹੀ ਸੌਖੀ ਤਰਜ਼ ਹੈ। ਸੋ ਇਹ ਸੀ ਜੀ ਇਸ ਸ਼ਬਦ ਦਾ ਸਥਾਈ। ਆਓ ਹੁਣ ਇਸ ਸ਼ਬਦ ਦਾ ਅੰਤਰਾ ਕਿੱਦਾਂ ਗਾਇਨ ਕਰਨਾ ਹੈ, ਮੇਲ ਔਰ ਫੀਮੇਲ ਸਕੇਲ, Common Scale ਜਿਸ ਨੂੰ ਆਪਾਂ ਕਹਿੰਦੇ ਹਾਂ, ਉਸ ਤੇ ਇਸ ਸ਼ਬਦ ਦਾ ਅੰਤਰਾ ਕਿੱਦਾਂ ਗਾਇਨ ਕਰਨਾ ਹੈ, ਉਹ ਆਪਾਂ ਦੇਖਦੇ ਹਾਂ। ਅਬ ਤਬ ਜਬ ਕਬ ਤੂੰ ਹੀ, ਤੂੰ ਹੀ। ਅਬ ਤਬ ਜਬ ਕਬ ਤੂੰ ਹੀ, ਤੂੰ ਹੀ। ਅਬ ਤਬ ਜਬ ਕਬ ਤੂੰ ਹੀ, ਤੂੰ ਹੀ। ਹਮ ਤੋ ਪ੍ਰਸਾਦ ਸੁਖੀ ਸਦ ਹੀ।
ਹਮ ਤਉ ਪਰਸਾਦਿ ਸੁਖੀ ਸਦ ਹੀ। ਅਬ ਤਬ ਜਬ ਕਬ ਤੂਹੀ ਤੂਹੀ। ਹਮ ਤਉ ਪਰਸਾਦਿ ਸੁਖੀ ਸਦ ਹੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਅੰਤਰੇ ਦਾ ਦੂਜਾ ਭਾਗ ਦੇਖੋ ਸਾਧ ਸੰਗਤ ਜੀ। ਤੋਰੇ ਭਰੋਸੇ ਮਗਹਰ ਬਸਿਓ, ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਇਹ ਧਿਆਨ ਨਾਲ ਦੇਖਣਾ ਸਾਧ ਸੰਗਤ ਜੀ। ਮੇਰੇ ਤਨ ਕੀ, ਮੇਰੇ ਤਨ ਕੀ ਤਪਤ ਬੁਝਾਈ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਾਇਓ, ਪਹਿਲੇ ਦਰਸ਼ਨ ਮਗਹਰ ਪਾਇਓ, ਫੁਨ ਕਾਸੀ ਬਨ ਆਈ, ਫੁਨ ਕਾਸੀ ਬਨ ਆਈ, ਫੁਨ ਕਾਸੀ ਬਨ ਆਈ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਸੋ ਇਹ ਸੀ ਜੀ ਇਹ ਸ਼ਬਦ ਦਾ ਅੰਤਰਾ। ਆਓ ਪਿਆਰੀ ਸਾਧ ਸੰਗਤ ਜੀ, ਹੁਣ ਸਾਰਾ ਸ਼ਬਦ ਆਪ ਜੀ ਨੂੰ ਤਬਲੇ ਦੇ ਨਾਲ ਗਾਇਨ ਕਰਕੇ ਦੱਸਦੇ ਹਾਂ। ਤਬਲੇ ਵਿੱਚ ਸਾਧ ਸੰਗਤ ਜੀ ਤਾਲ ਵਜੇਗੀ ਤਾਲ ਦਾਦਰਾ, ਜਿਹੜੀ ਕਿ 6 ਮਾਤਰਾ ਦੀ ਤਾਲ ਹੈ। ਸੋ ਇਹ ਖਾਸ ਆਪ ਜੀ ਨੇ ਧਿਆਨ ਰੱਖਣਾ, ਤਾਲ ਦਾਦਰਾ ਤੇ ਤਬਲੇ ਦੇ ਨਾਲ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਜੀ। ਆਓ ਆਪ ਜੀ ਨੂੰ ਦੱਸਦੇ ਹਾਂ।
ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਅਗਲੀ ਪੰਕਤੀਆਂ ਗਾਇਨ ਕਰਦੇ ਹਾਂ। ਜੈਸਾ ਮਗਹਰ ਤੈਸੀ ਕਾਸੀ ਹਮ ਏਕੈ ਕਰ ਜਾਨੀ। ਜੈਸਾ ਮਗਹਰ ਤੈਸੀ ਕਾਸੀ ਹਮ ਏਕੈ ਕਰ ਜਾਨੀ। ਹਮ ਨਿਰਧਨ ਕੋ ਜੋ ਇਹ ਤਨ ਪਾਇਆ, ਹਮ ਨਿਰਧਨ ਕੋ ਜੋ ਇਹ ਤਨ ਪਾਇਆ, ਮਰਤੇ ਫੂਟ ਗੁਮਾਨੀ। ਹਮ ਨਿਰਧਨ ਜੋ ਇਹ ਤਨ ਪਾਇਆ, ਮਰਤੇ ਫੂਟ ਗੁਮਾਨੀ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਕਰੈ ਗੁਮਾਨ ਚੁਭੈ ਤਿਸ ਸੂਲਾ ਕੋ ਕਾਢਨ ਕੋ ਨਾਹੀ, ਕੋ ਕਾਢਨ ਕੋ ਨਾਹੀ। ਅਜੈ ਸੋ ਚੋਗ ਕੋ ਬਿਲਲ ਬਿਲਾਤੇ ਨਰਕੇ ਘੋਰ ਪਚਾਹੀ, ਨਰਕੇ ਘੋਰ ਪਚਾਹੀ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਕਵਨ ਨਰਕ ਕਿਆ ਸੁਰਗ ਵਿਚਾਰਾ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਰਾ ਦੇ। ਹਮ ਕਾਹੂ ਕੀ ਕਾਣ ਨਾ ਕਟਤੇ ਆਪਣੇ ਗੁਰ ਪਰਸਾਦੇ, ਆਪਣੇ ਗੁਰ ਪਰਸਾਦੇ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਪਏ ਹੈ ਕੋਏ ਨ ਸਕੈ ਪਛਾਨੀ। ਰਾਮ ਕਬੀਰਾ ਏਕ ਭਏ ਹੈ ਕੋਏ ਨ ਸਕੈ ਪਛਾਨੀ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ।
ਹਰਿ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ ਰਖ ਲੀਨੀ ਹਰਿ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ। ਓਟ ਗਹੀ ਮੈਂ ਤੇਰੀ। ਓਟ ਗਹੀ ਮੈਂ ਤੇਰੀ। ਵਾਹਿਗੁਰੂ। ਸੋ ਇਸ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਇਹ ਸਾਰਾ ਹੀ ਸ਼ਬਦ ਆਪ ਜੀ ਨੇ ਬੜੇ ਪਿਆਰ ਨਾਲ, ਸਤਿਕਾਰ ਨਾਲ ਗਾਇਨ ਕਰਨਾ ਹੈ ਜੀ। ਉਮੀਦ ਹੈ ਆਪ ਜੀ ਸਾਰਿਆਂ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਦਾਸ ਨੇ ਵੀਡੀਓ ਬਣਾ ਕੇ ਸਮਝਾਉਣ ਦਾ ਯਤਨ ਕੀਤਾ ਹੈ। ਉਮੀਦ ਹੈ ਆਪ ਜੀ ਸਾਰਿਆਂ ਨੂੰ ਕਿੱਦਾਂ ਇਸ ਸ਼ਬਦ ਨੂੰ ਗਾਇਨ ਕਰਨਾ ਹੈ ਸਮਝ ਆ ਗਈ ਹੋਵੇਗੀ। ਤਾਂ ਜ਼ਰੂਰ ਆਪ ਜੀ ਨੇ ਇਹ ਸ਼ਬਦ ਜਦੋਂ ਵੀ ਮੌਕਾ ਮਿਲੇ ਸਾਧ ਸੰਗਤ ਜੀ ਜ਼ਰੂਰ ਗਾਇਨ ਕਰਨਾ। ਬੱਚਿਆਂ ਨੇ, ਮੇਰੀਆਂ ਭੈਣਾਂ ਨੇ, ਵੀਰਾਂ ਨੇ, ਸਾਰਿਆਂ ਵਾਸਤੇ ਹੀ ਇਹ Common Scale ਤੇ ਸ਼ਬਦ ਗਾਇਨ ਕਰਕੇ ਆਪ ਜੀ ਨੂੰ ਦੱਸਿਆ ਹੈ। ਸੋ ਇੰਨੀ ਕੁ ਸੇਵਾ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਹੋਰ ਇੱਕ ਬੇਨਤੀ ਸਾਧ ਸੰਗਤ ਜੀ, ਜਿਨ੍ਹਾਂ ਨੇ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਨਾਲ ਹੋਰ ਸੰਗਤਾਂ ਨੂੰ ਵੀ ਆਪ ਜੀ ਇਸ ਚੈਨਲ ਦੇ ਨਾਲ ਜੋੜੋ, ਇਸ ਚੈਨਲ ਦਾ ਲਿੰਕ ਸ਼ੇਅਰ ਕਰਕੇ, ਤਾਂ ਕਿ ਹੋਰ ਵੀ ਸੰਗਤ ਜ਼ਿਆਦਾ ਤੋਂ ਜ਼ਿਆਦਾ ਇਸ ਚੈਨਲ ਦਾ ਲਾਹਾ ਪ੍ਰਾਪਤ ਕਰ ਸਕਣ। ਹੋਰ ਆਪ ਜੀ ਦੇ ਸਨਮੁਖ ਇੱਕ ਹੋਰ ਨਵੀਂ ਵੀਡੀਓ ਲੈ ਕੇ ਦਾਸ ਜਲਦ ਹੀ ਹਾਜ਼ਰ ਹੋਵੇਗਾ। ਤਦ ਤੱਕ ਦਾਸ ਨੂੰ ਛੁੱਟੀਆਂ ਬਖਸ਼ੋ ਜੀ। ਬੁਲਾਓ ਗੱਜ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।